ਦੇ ਨਾਲ ਇਹ ਮੈਂ ਸਮਝਦਾ ਕਿ ਪੰਜਾਬ ਅੱਜ ਇਹ ਐਡੀ ਵੱਡੀ ਤਰਾਸਦੀ ਦੇ ਨਾਲ ਜੂਝ ਰਿਹਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਪਹਿਲੇ ਦਿਨ ਤੋਂ ਹੜ੍ਹ ਪ੍ਰਭਾਵਿਤ ਏਰੀਆ ਦਾ ਦੌਰਾ ਕਰਕੇ ਮੈਂ ਸਮਝਦਾ ਕਿ ਜਿੱਥੇ ਜਿੱਥੇ ਵੀ ਲੋੜ ਹੈ ਉੱਥੇ ਜਾ ਰਹੇ ਨੇ। ਜੋ ਵੀ ਉੱਥੇ ਲੋੜ ਦੇ ਮੁਤਾਬਕ ਜੋ ਵੀ ਲੋੜ ਹੈਗੀ ਆ ਏਰੀਆ ਦੇ ਮੁਤਾਬਕ, ਚਾਹੇ ਉਹ ਡੀਜ਼ਲ ਦੀ ਗੱਲ ਹੈ, ਚਾਹੇ ਉਹ ਤਰਪਾਲਾਂ ਦੀ ਗੱਲ ਹੈ, ਚਾਹੇ ਉਹ ਕਿਸ਼ਤੀਆਂ ਦੀ ਗੱਲ ਹੈ, ਚਾਹੇ ਕੋਈ ਹੋਰ ਸਮਾਨ ਦੀ ਗੱਲ ਹੈ, ਉਹ ਨਾਲ ਦੀ ਨਾਲ ਪਹੁੰਚਾ ਰਹੇ ਨੇ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਅੱਜ ਜਲੰਧਰ ਦੇ ਪਠਾਨਕੋਟ ਚੌਂਕ ਦੇ ਬਿਲਕੁਲ ਨੇੜੇ ਹਰਿੰਦਰ ਫਾਰਮ ਹੈ। ਮੈਂ ਫੇਰ ਰਿਪੀਟ ਕਰਦਾ, ਜਲੰਧਰ ਸ਼ਹਿਰ ਦੇ ਵਿੱਚ ਚੌਂਕ ਹੈ ਪਠਾਨਕੋਟ ਚੌਂਕ, ਜਿੱਥੋਂ ਪਠਾਨਕੋਟ ਨੂੰ ਸੜਕ ਜਾਂਦੀ ਹੈ, ਇਹ ਪਿੰਡ ਰੇਰੂ ਹਰਿੰਦਰ ਫਾਰਮ ਹੈ। ਇੱਥੇ ਇੱਕ ਹੜ੍ਹ ਪ੍ਰਭਾਵਿਤ ਦੇ ਲਈ ਇੱਕ ਸਹਾਇਤਾ ਕੇਂਦਰ ਜਿਹੜਾ ਉਹ ਬਣਾਇਆ ਜਾ ਰਿਹਾ। ਇਹ ਕੇਂਦਰ ਦੇ ਵਿੱਚ ਜਿਹੜੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਹਿਬਾਨ ਪਿੰਡਾਂ ਦੇ ਵਿੱਚੋਂ, ਕਿਸੇ ਵੀ ਜ਼ਿਲ੍ਹੇ ਦੇ ਵਿੱਚੋਂ ਜਾਂ ਸਟੇਟ ਤੋਂ ਬਾਹਰ ਵੀ ਲੋੜਵੰਦਾਂ ਲਈ ਜਿਹੜੇ ਮਦਦ ਭੇਜਣਗੇ, ਭੇਜ ਰਹੇ ਨੇ ਮਦਦ, ਕਿਉਂਕਿ ਇਹ ਡਿਮਾਂਡ ਸੀ, ਉਹਨਾਂ ਲਈ ਇਹ ਕੇਂਦਰ ਖੋਲ੍ਹਿਆ ਗਿਆ। ਨਾਲ ਅਸੀਂ ਦੋ ਹੈਲਪਲਾਈਨ ਨੰਬਰ ਜਿਹੜੀ ਹੈ ਉਹ ਜਾਰੀ ਕਰ ਰਹੇ ਹਾਂ। ਜਿਨ੍ਹਾਂ ਨੇ ਮਦਦ ਕਰਨੀ ਹੈ ਕਿਸੇ ਤਰ੍ਹਾਂ ਦਾ ਵੀ, ਚਾਹੇ ਉਹ ਤਰਪਾਲ ਹੈ, ਚਾਹੇ ਉਹ ਡੀਜ਼ਲ ਹੈ, ਚਾਹੇ ਉਹ ਖਾਣ ਪੀਣ ਦਾ ਸਮਾਨ ਹੈ, ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਕੋਈ ਪਸ਼ੂਆਂ ਦੇ ਚਾਰੇ ਦਾ ਸਮਾਨ ਹੈ, ਕਿਸੇ ਤਰ੍ਹਾਂ ਦੀ ਮਦਦ ਕਰਨੀ ਚਾਹੁੰਦੇ ਨੇ ਤਾਂ ਉਹ ਇਸ ਕੇਂਦਰ ਤੇ ਜਲੰਧਰ ਵਿਖੇ ਭੇਜ ਸਕਦੇ ਨੇ। ਯੂਥ ਅਕਾਲੀ ਦਲ ਦੀਆਂ ਟੀਮਾਂ ਇੱਥੋਂ ਕਲੈਕਟ ਕਰਕੇ ਅੱਗੇ ਜਿੱਥੇ ਵੀ ਲੋੜ ਮੁਤਾਬਕ ਤਰਨਤਾਰਨ, ਸੁਲਤਾਨਪੁਰ ਲੋਧੀ, ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਵੱਖ-ਵੱਖ ਏਰੀਏ, ਅੰਮ੍ਰਿਤਸਰ ਜ਼ਿਲ੍ਹੇ ਦੇ ਵੱਖ-ਵੱਖ ਏਰੀਏ, ਅਜਨਾਲੇ ਤੱਕ ਜਿੱਥੇ ਵੀ ਕਿਤੇ ਇਹ ਹੜ੍ਹ ਪ੍ਰਭਾਵਿਤ ਏਰੀਏ ਨੇ ਉੱਥੇ ਤੱਕ ਸਾਰਾ ਸਮਾਨ ਆ ਜਿਹੜਾ ਉਹ ਪਹੁੰਚਾਇਆ ਜਾਣਾ, ਚਾਹੇ ਉਹ ਦਵਾਈਆਂ ਨੇ, ਕਿਸੇ ਤਰ੍ਹਾਂ ਦੀ ਵੀ ਤੁਸੀਂ ਮਦਦ ਆ ਜਿਹੜੀ ਉਹ, ਚਾਹੇ ਕੱਪੜੇ ਨੇ, ਕਿਸੇ ਤਰ੍ਹਾਂ ਦੀ ਮਦਦ ਤੁਸੀਂ ਕਰ ਸਕਦੇ ਹੋ। ਇੱਥੋਂ ਯੂਥ ਅਕਾਲੀ ਦੀਆਂ ਟੀਮਾਂ ਕਲੈਕਟ ਕਰਕੇ ਅੱਗੇ ਉਸ ਏਰੀਏ ਤੱਕ ਪਹੁੰਚਾਉਣ ਦੇ ਵਿੱਚ ਜਿਹੜੀ ਆ ਉਹ ਮਦਦ ਕਰਨਗੇ। ਦੋ ਨੰਬਰ ਮੈਂ ਬੋਲਣੇ ਚਾਹੁੰਦਾ, 81958 22222। ਦੁਬਾਰਾ ਫੇਰ ਰਿਪੀਟ ਕਰਦਾ, 81958 22222। ਦੂਜਾ ਨੰਬਰ ਇੱਕ 95012, 95012 87100, 95012 87100। ਇਹ ਦੋਨੋਂ ਨੰਬਰ, ਉਹਦੇ ਨਾਲ ਹੀ ਮੇਰਾ ਆਪਣਾ ਨੰਬਰ ਸੋਸ਼ਲ ਮੀਡੀਆ ਤੇ, ਚਾਹੇ ਗੂਗਲ ਤੇ ਹੈ, ਚਾਹੇ ਫੇਸਬੁੱਕ ਤੇ, ਇੰਸਟਾ ਤੇ, ਹਰ ਪਾਸੇ ਪਾਇਆ ਹੋਇਆ। ਜਾਂ ਤੁਸੀਂ ਕਿਸੇ ਇਸ ਨੰਬਰਾਂ ਤੋਂ ਇਲਾਵਾ ਹੋਰ ਵੀ ਕਿਸੇ ਅਕਾਲੀ ਦਲ ਦੇ ਸੀਨੀਅਰ ਆਗੂ ਨਾਲ ਸੰਪਰਕ ਕਰਕੇ ਇਹਨਾਂ ਨੰਬਰਾਂ ਤੇ ਕੋਈ ਵੀ ਤੁਸੀਂ ਪੰਜਾਬ ਜਾਂ ਪੰਜਾਬ ਤੋਂ ਬਾਹਰ ਵਸਦੇ ਜਿਹੜੇ ਹੜ੍ਹ ਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਨੇ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਕਿਸੇ ਵੀ ਤਰ੍ਹਾਂ ਦੀ, ਚਾਹੇ ਖਾਣ ਪੀਣ ਦਾ ਸਮਾਨ ਹੈ, ਕੱਪੜਿਆਂ ਦਾ, ਤੇਲ ਦਾ, ਪਸ਼ੂਆਂ ਦੇ ਚਾਰੇ ਦਾ, ਦਵਾਈਆਂ ਦਾ, ਕਿਸੇ ਤਰ੍ਹਾਂ ਦੀ ਤੁਸੀਂ ਮਦਦ ਕਰਨੀ ਚਾਹੁੰਦੇ ਹੋ, ਇਸ ਜਿਹੜਾ ਸਹਾਇਤਾ ਕੇਂਦਰ ਬਣਾਇਆ ਜਲੰਧਰ ਵਿਖੇ, ਇੱਥੇ ਤੁਸੀਂ ਭੇਜ ਸਕਦੇ ਹੋ। ਇੱਥੋਂ ਸਾਡੀਆਂ ਟੀਮਾਂ ਅੱਗੇ ਜ਼ਿਲ੍ਹਾ ਵਾਈਜ਼ ਸੰਪਰਕ ਕਰਕੇ ਜਿੱਥੇ ਜਿੱਥੇ ਜੋ ਜੋ ਲੋੜ ਆ ਉਹਦੇ ਵਿੱਚ ਸਾਰਾ ਸਮਾਨ ਆ ਜਿਹੜਾ ਉਹ ਯੂਥ ਅਕਾਲੀ ਦਲ ਵੱਲੋਂ ਪਹੁੰਚਾਇਆ ਜਾਊਗਾ। ਅੱਗੇ ਜ਼ਿਲ੍ਹੇ 'ਚ ਵੀ ਅਸੀਂ ਟੀਮਾਂ ਲਾ ਰਹੇ ਹਾਂ ਤਾਂ ਕਿ ਹਰ ਘਰ ਤੱਕ ਜਿਹੜਾ ਸਮਾਨ ਹੈ ਵੱਧ ਤੋਂ ਵੱਧ ਇਹ ਪਹੁੰਚਾਇਆ ਜਾ ਸਕੇ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਆ ਕਿ ਹਰ ਅਕਾਲੀ, ਹਰ ਪੰਜਾਬ ਨੂੰ ਪਿਆਰ ਕਰਨ ਵਾਲਾ ਇਨਸਾਨ, ਆਓ ਇਕੱਠੇ ਹੋ ਕੇ ਆਪਾਂ ਖੁੱਲ੍ਹ ਕੇ ਸਹਾਇਤਾ ਕਰੀਏ। ਇਹ ਨੰਬਰਾਂ ਤੇ ਸਹਾਇਤਾ ਕਰਨ ਵਾਲੇ ਵੀ ਅਤੇ ਅੱਗੇ ਲੋੜਵੰਦ ਵੀ, ਉਹ ਵੀ ਸੰਪਰਕ ਕਰਕੇ ਦੱਸ ਸਕਦੇ ਨੇ ਕਿ ਸਾਡੇ ਏਰੀਏ 'ਚ ਆਹ ਚੀਜ਼ ਦੀ ਲੋੜ ਹੈ। ਸਾਡੀ ਕੋਸ਼ਿਸ਼ ਰਹੂਗੀ ਕਿ ਵੱਧ ਤੋਂ ਵੱਧ ਅਸੀਂ ਹਰ ਜਗ੍ਹਾ ਜਾ ਕੇ ਹਰ ਤਰ੍ਹਾਂ ਦਾ ਜਿਹੜਾ ਸਮਾਨ ਆਉਂਦਾ ਉਹਦਾ ਸਹਿਯੋਗ ਕਰਕੇ ਅੱਗੇ ਦੇ ਸਕੀਏ। ਸੋ ਮੇਰੀ ਬੇਨਤੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਇੱਕ ਹੋਕਾ ਦਿੱਤਾ ਪੰਜਾਬੀਆਂ ਨੂੰ, ਹੋਕਾ ਦਿੱਤਾ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਹਿਬਾਨਾਂ ਨੂੰ, ਵਰਕਰ ਸਾਹਿਬਾਨਾਂ ਨੂੰ, ਦੇਸ਼ ਵਿੱਚ ਵਸਦਿਆਂ ਨੂੰ, ਵਿਦੇਸ਼ ਵਿੱਚ ਵਸਦਿਆਂ ਨੂੰ ਕਿ ਆਓ ਆਪਣੇ ਭਰਾਵਾਂ ਦੀ, ਪੀੜਤਾਂ ਦੀ, ਲੋੜਵੰਦਾਂ ਦੀ ਮਦਦ ਲਈ ਅੱਗੇ ਆਓ। ਸਾਰੇ ਆਪਾਂ ਇਕੱਠੇ ਹੋ ਕੇ ਸਾਰਿਆਂ ਦੀ ਮਦਦ ਕਰੀਏ। ਇਹ ਕੈਂਪ ਲਗਾਤਾਰ ਇੱਥੋਂ ਜਾਰੀ ਰਹੂਗਾ। ਹੈਲਪਲਾਈਨ ਨੰਬਰ ਅਸੀਂ ਪਾ ਦਿੱਤੇ ਨੇ। ਹੋਰ ਵੀ ਕਿਸੇ ਤਰ੍ਹਾਂ ਦੀ ਜਿਹੜੀ ਜਾਣਕਾਰੀ ਹੈ ਤੁਸੀਂ ਸਾਡੇ ਨੰਬਰਾਂ